ਹਾਏ ਹਾਏ ਵੇ ਰੱਬਾ, ਆ ਮੁੰਡੇ ਦਾ ਨਾ ਕੱਖ ਹਾਲ ਨਹੀਂਗਾ। ਵੀਹ ਵਾਰੀ ਕੁੜੀ ਨੇ ਆਖਿਆ ਵਾ ਵੀ ਥਾਂ ਥਾਂ ਹੀ ਕੱਪੜੇ ਪਾਏ ਹੁੰਦੇ ਆ, ਦੱਸ ਤੂੰ ਆਪਣੇ ਜਿੱਥੇ ਕੱਪੜੇ ਹੁੰਦੇ ਉੱਥੇ ਧਰਿਆ ਕਰ ਨਾ। ਦੱਸ ਸਟੋਰ 'ਚ ਜਾਂਦੇ ਨੂੰ ਕੀ ਹੁੰਦਾ ਭਲਾ? ਇੱਕ ਕੁੜੀ ਆ, ਖਲਾਰੇ ਸਾਂਭਦੀ ਰਹਿੰਦੀ ਇਹਦੇ।
ਮੰਮਾ।
ਦੱਸੋ ਪੁੱਤ।
ਨਹੀਂ, ਇਹ ਸਭ ਕੁਝ ਛੱਡੋ, ਖਲਾਰਾ ਮੈਂ ਹੀ ਪਾਉਣਾ, ਹੋਰ ਕਿੰਨੇ ਪਾਉਣਾ?
ਵੇ ਪੁੱਤ, ਏਦਾਂ ਦੀਆਂ ਗੱਲਾਂ ਕਿਉਂ ਕਰਦਾ ਹੁੰਨਾ? ਉਹ ਵੀ ਨਿਆਣੀ ਮੁੜ ਕੇ ਚਿੜਚਿੜ ਕਰਦੀ ਆ। ਬੱਚਿਆ, ਏਦਾਂ ਨਹੀਂ ਕਰੀਦਾ ਹੁੰਦਾ।
ਤੁਸੀਂ ਮੰਮਾ ਮੈਨੂੰ ਤਿੰਨ ਹਜ਼ਾਰ ਰੁਪਇਆ ਦਿਓ।
ਦੱਸ, ਮੇਰੀ ਗੱਲ ਦਾ ਕੋਈ ਅਸਰ ਨਹੀਂ ਹੈਗਾ ਤੈਨੂੰ ਜਿਹੜਾ ਮੈਂ ਆਖਣ ਡਈ ਆ। ਤਿੰਨ ਹਜ਼ਾਰ ਰੁਪਇਆ, ਦੱਸੋ ਕੀ ਕਰਨਾ ਭਲਾ ਤੂੰ ਇੰਨੀ ਛੇਤੀ? ਆ ਪਰਸੋਂ ਚੌਥ ਹਜੇ ਤਿੰਨ ਹਜ਼ਾਰ ਰੁਪਇਆ ਖੜਿਆ ਵਾ। ਪੁੱਤ, ਪੈਸੇ ਆ ਰੁੱਖਾਂ ਨਾਲ ਨਹੀਂ, ਇਹ ਪੱਤੇ ਨਹੀਂ ਲੱਗੇ ਜਿਹੜੇ ਆਪਾਂ ਤੋੜ ਤੋੜ ਲਿਆਉਂਦੇ ਆ। ਏਦਾਂ ਬੱਚਿਆ ਇੰਨੇ ਪੈਸੇ ਖੜਿਆ ਗੁਜ਼ਾਰਾ ਹੋ ਜਾਊਗਾ? ਮੈਨੂੰ ਇਹ ਦੱਸ ਪਹਿਲਾਂ।
ਮੰਮਾ, ਤੁਸੀਂ ਪੈਸੇ ਦੇਣੇ ਕਿ ਨਹੀਂ ਦੇਣੇ? ਕਿ ਸੌ ਸਵਾਲ ਜਵਾਬ ਕਰਨੇ ਹੁੰਦੇ ਆ।
ਹਾਂ ਪੁੱਤ, ਤੂੰ ਕਿੱਦਾਂ ਆਪਣੀ ਮਾਂ ਨਾਲ ਆਪਣੀ ਮਾਂ ਨਾਲ ਕਿੱਦਾਂ ਗੱਲ ਕਰਨ ਡਿਆ ਵਾ?
ਇਹ ਤੋਂ ਚੰਗਾ ਮੈਂ ਦਾਦੀ ਕੋਲ ਮੰਗ ਲੈਂਦਾ।
ਹੈਂ, ਤੂੰ ਮੈਨੂੰ ਜਵਾਬ ਕੋਈ ਨਹੀਂ ਦਿੰਦਾ ਵੀ ਮੰਮਾ ਮੈਂ ਕਰਨੇ ਕੀ ਆ, ਤੇ ਗੱਲੋਂ ਸਗੋਂ ਗਾੜੀਆਂ ਮੈਨੂੰ ਕਹਿੰਦਾ ਮੈਂ ਦਾਦੀ ਤੋਂ ਮੰਗ ਲੈਣਾ ਵਾ। ਬੱਚੇ, ਜਾਂ ਦਾਦੀ ਨੇ ਦਿੱਤੇ ਜਾਂ ਮੰਮਾ ਨੇ ਦਿੱਤੇ, ਜਾਣੇ ਤਾਂ ਘਰੋਂ ਹੀ ਆ ਨਾ, ਕਿਤੇ ਉਹ ਬਾਹਰੋਂ ਤੇ ਆਉਣੇ ਨਹੀਂ।
ਮੰਮਾ, ਤੁਸੀਂ ਪੈਸੇ ਦੇਣੇ ਕਿ ਨਹੀਂ ਦੇਣੇ? ਮੈਂ ਇਹ ਤੋਂ ਚੰਗਾ ਦਾਦੀ ਕੋਲ ਮੰਗਾ।
ਹਾਂ ਹਾਏ, ਜੇ ਦੱਸ ਤੂੰ ਦਾਦੀ ਕੋਈ ਮੰਗਣੇ ਆ ਜਾ ਕੇ ਤੇ ਮੇਰੇ ਨਾਲ ਇਦਾਂ ਗੱਲ ਕਰਨੀ ਆ? ਕੀ ਕਰਦਾ ਵਾ ਇਹ ਮੁੰਡਾ? ਪੈਸੇ ਜਿੱਥੇ ਲੋੜ ਹੁੰਦੀ ਆ ਮੈਂ ਦਿੰਨੀ ਆ, ਹੁਣ ਤੂੰ ਤੀਜੇ ਤੀਜੇ ਦਿਨ ਤੇ ਉਹ ਵੀ ਤਿੰਨ ਤਿੰਨ ਹਜ਼ਾਰ ਰੁਪਈਆ, ਪੁੱਤ ਕਿੱਥੋਂ ਖਰਚੇ ਵਾਰਾ ਖਾਣਗੇ? ਨਿਆਣਿਆਂ ਨੂੰ ਵੀ ਪੁੱਠੀਆਂ ਹੀ ਆਦਤਾਂ ਲੱਗੀਆਂ ਨੇ। ਹਾਏ ਹਾਏ ਰੱਬਾ, ਮੈਂ ਤੇ ਇਹਦੀਆਂ ਨਾ ਡਿਮਾਂਡਾਂ ਪੂਰੀਆਂ ਕਰ ਕਰਕੇ ਅੱਕ ਗਈ ਆ। ਇੱਕ ਤੇ ਮੰਮੀ ਨੇ ਭੂਏ ਚੜਾਇਆ ਵਾ, ਜਦੋਂ ਪੈਸੇ ਮੰਗਦਾ ਉਦੋਂ ਫੜਾ। ਮੇਰੇ ਮੇਰੇ ਕੋਲ ਤੇ ਇੱਕ ਫਾਰਮੈਲਿਟੀ ਜੀ ਪੂਰੀ ਕਰਨ ਆਉਂਦਾ ਕਿ ਮੰਮਾ ਮੈਨੂੰ ਪੈਸੇ ਚਾਹੀਦੇ ਨੇ। ਸੱਚੀ ਕੱਖ ਹਾਲ ਨਹੀਂ ਇਹ ਮੁੰਡੇ ਦਾ। ਆ ਸਾਡੇ ਜ਼ਮਾਨੇ ਹੁੰਦੇ ਸੀ ਤੇ ਉਂਤਰਾ ਦੋ ਤਿੰਨ ਹਜ਼ਾਰ ਨਾਲ ਛੇ ਛੇ ਮਹੀਨੇ ਪਤਾ ਨਹੀਂ ਲੱਗਦਾ, ਛੇ ਛੇ ਮਹੀਨਿਆਂ ਦੇ ਮਾਂ ਪਿਓ ਫੀਸਾਂ ਭਰ ਲੈਂਦਾ ਏ। ਮੰਨਿਆ ਤੁਹਾਡੀਆਂ ਫੀਸਾਂ ਜ਼ਿਆਦਾ ਭਰ ਦਿੰਦੇ ਆ, ਪਰ ਤਿੰਨ ਤਿੰਨ ਹਜ਼ਾਰ ਵਾਲੇ ਕਿਹੜੇ ਖਰਚੇ ਆ ਤੁਹਾਡੇ? ਹਫ਼ਤਾ ਨਹੀਂ ਲੰਘਣ ਦਿੰਦੇ। ਇੱਕ ਤੇ ਉਂਤਰੀਆਂ ਨਿੱਤ ਨਵੀਆਂ ਪਾਰਟੀਆਂ ਤੇ ਕੋਈ ਬਰਥਡੇ ਆ ਗਿਆ ਈ ਕਿਸੇ ਦਾ, ਇਹ ਨੀ ਉਹ ਵੇਖ ਵੇਖੀ ਨਿਆਣੇ। ਤੇ ਮੈਨੂੰ ਤਾਂ ਲੱਗਦਾ ਇਹਦੀ ਦਾਦੀ ਨੇ ਵਿਗਾੜ ਹੀ ਛੱਡਣਾ ਈ। ਚੌਥੇ ਦਿਨ ਪੈਸੇ, ਚੌਥੇ ਦਿਨ ਪੈਸੇ। ਜਿੰਨਾ ਚੜਨਾ ਭੂਏ ਨਾ ਚਾੜ ਹੀ ਲਵੇ। ਹੁਣ ਆਉਂਦੇ ਨੇ ਨਾ ਇਹ ਤੇ ਕਰਦੀ ਇਹਨਾਂ ਨਾਲ ਗੱਲ ਵੀ ਐਦਾਂ ਤੇ ਵਿਗੜ ਜਾਊਗਾ। ਮੰਮੀ ਨੂੰ ਵੀ ਆਖੋ ਇਹਨੂੰ ਪੈਸੇ ਘੱਟ ਦਿਆ ਕਰੇ। ਸੱਚੀ ਆਹ ਮੁੰਡੇ ਨੇ ਮੇਰੀ ਜਾਨ ਦੁਖੀ ਕੀਤੀ ਆ, ਸਤਾ ਮਾਰਿਆ ਵਾ। ਜੇ ਪੈਸੇ ਮੰਗਦਾ ਤਾਂ ਭੋਲਾ ਜਿਹਾ ਮੂੰਹ ਕਰਕੇ, ਕਦੇ ਨਾ ਕਦੇ ਫਿਰ ਮੈਨੂੰ ਕੱਢ ਕੇ ਦੇਣੇ ਪੈ ਜਾਂਦੇ। ਆਖਣਾ ਚੌਵੀ ਘੰਟੇ ਦਾਦੀ ਦਿੰਦੀ ਆ, ਮਾਂ ਮੇਰੀ ਤੇ ਪੈਸੇ ਨਹੀਂ ਦਿੰਦੀ। ਕੀ ਕਰਾਂ ਮੈਂ, ਇੰਨੀ ਸਤੀ ਪਈ ਆ ਮੁੰਡੇ ਦੇ ਹੱਥੋਂ ਕਿਤੇ। ਨਾ ਇਹ ਕੋਈ ਚੀਜ਼ ਆਪਣੀ ਢੰਗ ਟਿਕਾਣੇ ਤੇ ਧਰੇ, ਬਸ ਪੈਸੇ ਪਾਏ ਜੇਬ 'ਚ ਤੇ ਤੁਰ ਪਿਆ, ਪੈਸੇ ਪਾਏ ਤੇ ਤੁਰ ਪਿਆ। ਬਹੁਤ ਮੇਰੀ ਜਾਨ ਔਖੀ ਹੋ ਗਈ ਆ। ਕੁੜੀ ਆਖ ਦਿੰਦੀ ਮੰਮੀ ਨਾ ਖਪਿਆ ਕਰ, ਮੰਮਾ ਨਾ ਖਪਿਆ ਕਰ, ਪਰ ਕੀ ਕਰਾਂ, ਮਜਬੂਰ ਕਰਦਾ ਮੈਨੂੰ ਖਪਣ ਤੇ।
ਦਾਦੀ ਮੰਮਾ, ਤੁਸੀਂ ਕਿਹਾ ਨਾ ਤੈਨੂੰ ਹਰ ਇੱਕ ਚੀਜ਼ ਮਿਲਣੀ ਚਾਹੀਦੀ ਆ।
ਆ ਗਿਆ। ਹਾਂ, ਆ ਗਿਆ ਮੇਰਾ ਰਾਜਾ ਪੁੱਤ।
ਵੇਖ ਲਓ, ਮੈਂ ਮੰਮਾ ਕੋਲ ਮੰਗੇ ਪੈਸੇ ਤੇ ਦੇਣ ਨਹੀਂ ਦੇ, ਸਕੂਲ ਲਈ ਮੰਗੇ ਮੈਂ।
ਹਾਂ, ਮੈਨੂੰ ਕਿਉਂ ਦੇਣ ਕਿਉਂ ਨਹੀਂ ਡਈ ਉਹ? ਕੀ ਗੱਲ ਇਹਨੂੰ?
ਪਤਾ ਨਹੀਂ, ਜੇ ਮੈਂ ਸੌ ਰੁਪਈਆ ਮੰਗਾ, ਸੌ ਸਵਾਲ ਜਵਾਬ ਕਰਦੇ ਅੱਗਿਓਂ। ਇਹਨਾਂ ਨੂੰ ਨਹੀਂ ਪਤਾ ਮੁੰਡਾ ਜਵਾਨ ਹੋਇਆ ਵਾ।
ਆਹੋ, ਇੱਧਰ ਬਹਿ। ਕਿੰਨੇ ਪੈਸੇ ਚਾਹੀਦੇ ਤੈਨੂੰ? ਕੀ ਕਰਨੇ?
ਮੈਂ ਤਿੰਨ ਹਜ਼ਾਰ ਰੁਪਈਆ ਚਾਹੀਦਾ, ਸਕੂਲ ਫੀਸ ਤਾਰਨੀ ਮੈਂ।
ਨਾਲੇ ਫੀਸ ਫਾਸ ਦੇਣੀ। ਅੱਛਾ, ਤੇ ਕੀ ਆਂਦੀ ਵੀ ਮੈਂ ਨਹੀਂ ਦੇਣੇ?
ਨਹੀਂ।
ਫਿੱਟੇ ਮੂੰਹ ਕਰ। ਮੈਂ ਇਹਨਾਂ ਨੂੰ ਪਹਿਲੀ ਵਾਰ ਕਿਹਾ ਵਾ ਵੀ ਜਿੰਨੇ ਪੈਸੇ ਮੰਗਦਾ ਦਿਆ ਕਰੋ, ਖਾਣ ਪੀਣ ਦੀ ਇਹਦੀ ਉਮਰ ਵਾ। ਫੇਰ ਇਹ ਕਿਉਂ ਨਹੀਂ ਪੈਸੇ ਦਿੰਦੀਆਂ? ਕੋਈ ਨਹੀਂ, ਮੈਂ ਜਾ ਕੇ ਪੁੱਛਦੀ ਆ। ਆਹ ਲੈ ਫੜ ਪੁੱਤ, ਮੇਰੇ ਕੋਲ ਆ ਦੋ ਕੁ ਹਜ਼ਾਰ ਰੁਪਈਆ। ਆਹ ਲੈ ਫੜ, ਦੋ ਲੱਲਾ ਤੇ ਬਾਕੀ ਹਜ਼ਾਰ।
ਨਹੀਂ ਨਾ, ਤਿੰਨ ਹਜ਼ਾਰ ਰੁਪਈਆ ਚਾਹੀਦਾ ਵਾ।
ਹਾਂ, ਉਹ ਤਾਂ ਮੇਰੇ ਕੋਲ ਤਾਂ ਹੁਣ ਦੋ ਹੀ ਆ। ਆ ਵੇਲਾ, ਮੇਰੇ ਕੋਲ ਹੈ ਹੀ ਆਹ, ਤੇ ਮੈਂ ਤਾਂ ਰੱਖੇ ਸੀ ਅੱਗੇ ਦਵਾਈ ਦਾਰੂ ਵਾਸਤੇ। ਤੇ ਚੱਲ ਆ ਲੈ, ਜਿਹੜੀ ਤੈਨੂੰ ਲੋੜ ਆ ਲੈ ਫੜ, ਪੂਰੀ ਕਰ। ਤੇ ਕੋਈ ਗੱਲ ਨੀ, ਅੰਦਰੋਂ ਮਾਂ ਆਪਣੀ ਨੂੰ ਪੁੱਛ ਤੇ ਖਰਿਆ ਤੇਰੀ ਵੱਡੀ ਮੰਮਾ ਕੋਲ ਤੇ ਉਹ ਦੇ ਦੂਗੀ ਤੈਨੂੰ, ਉਹਨੂੰ ਪੁੱਛ ਲਾ। ਤਾਂ ਹੀ ਦੋ ਹਜ਼ਾਰ ਰੁਪਈਆ ਹੀ ਉਹ।
ਲੈ ਮੰਮੀ, ਉਹਦਾ ਤੁਹਾਡੇ ਵਾਲੀ ਵੀ ਹੱਦ ਹੀ ਹੋ ਗਈ। ਇੰਨੀਆਂ ਕੰਜੂਸੀਆਂ ਨਾਲ ਨਹੀਂ ਸਰਨਾ। ਮੈਂ ਸਭ ਕੁ ਅੰਦਰ ਸੁਣ ਲਿਆ ਵਾ। ਮੁੰਡਾ ਤਿੰਨ ਹਜ਼ਾਰ ਰੁਪਇਆ ਮੰਗਣ ਡਿਆ ਤੇ ਤੁਸੀਂ ਤਿੰਨ ਹਜ਼ਾਰ ਉਹਨੂੰ ਕੱਢ ਕੇ ਫੜਾਓ। ਮੈਨੂੰ ਪਤਾ ਤੁਸੀਂ ਲੁਕਾ ਲੁਕੋ ਕੇ ਰੱਖੇ ਆ, ਵੱਖਰੇ ਪੈਸੇ ਤੁਸੀਂ ਰੱਖਦੇ ਹੁੰਦੇ ਆ।
ਨਹੀਂ, ਮੈਂ ਕਿੱਥੇ ਰੱਖੇ ਆ? ਮੈਂ ਤਾਂ ਦੋ ਹਜ਼ਾਰ ਰੁਪਈਆ ਸੀ ਜਿਹੜਾ ਮੈਂ ਉਸੇ ਵੇਲੇ ਕੱਢ ਕੇ ਫੜਾਤਾ। ਨਾਲੇ ਵੇਖ ਮੈਨੂੰ ਦੁੱਪਰ ਆਰਾ, ਮੈਂ ਤਾਂ ਮਰ ਕੇ ਪੁੱਤ ਲਿਆ ਵਾ। ਤੈਨੂੰ ਕੀ ਪਤਾ ਮੈਂ ਕਿੱਦਾਂ ਮਿਰੜਿਆ ਦਾ ਪੁੱਤ ਲਿਆ? ਤੇ ਤੂੰ ਇਹ ਕਿੱਦਾਂ ਦੀ ਗੱਲ ਕਰਨੀ? ਨਾਲੇ ਜਦੋਂ ਉਹਦਾ ਜੀ ਕਰਦਾ ਮੇਰੇ ਤੇ ਗਲ 'ਚ ਗੂਠ ਦੇ ਕੇ ਪੈਸੇ ਲੈ ਲੈਂਦਾ ਵਾ।
ਵੇਖ ਲਓ, ਦਾਦੀ ਦੋ ਹਜ਼ਾਰ ਰੁਪਈਆ ਦੇਣ ਡਈ ਆ। ਮੈਂ ਦੋ ਹਜ਼ਾਰ ਰੁਪਈਏ ਨਾਲ ਨਹੀਂ ਸਰਨਾ, ਮੈਨੂੰ ਤਿੰਨ ਹਜ਼ਾਰ ਰੁਪਈਆ ਚਾਹੀਦਾ, ਜਿੱਥੋਂ ਮਰਜ਼ੀ ਦਿਓ ਤੁਸੀਂ।
ਵੇਖ ਲਾ ਮੰਮੀ, ਉਹਦੀ ਫੀਸ ਧਰਨੀ ਆ ਤੇ ਦੋ ਹਜ਼ਾਰ ਉਹ ਕਿਹਨੂੰ ਦਊਗਾ ਤੇ ਤੇਰੀ ਬੇਇੱਜ਼ਤੀ ਨਾ ਹੋਊਗੀ?
ਤੇ ਧੀਏ, ਜੇ ਹੁਣ ਮੇਰੇ ਕੋਲ ਦੋ ਹਜ਼ਾਰ ਹੀ ਤੇ ਮੈਂ ਦੇਤਾ, ਬਾਕੀ ਤੁਸੀਂ ਕਰ ਦੋ, ਮੈਂ ਹੁਣ ਕੀ ਕਰਾਂ? ਤੁਸੀਂ ਦੇ ਦੋ ਜੇ ਹੈਗੇ ਆ ਤਾਂ।
ਬਸ।
ਉਹ ਆਪਣੀ ਉਹਦੀ ਮਾਂ ਵੀ ਦੇ ਸਕਦੀ ਸੀ। ਉਹਨੇ ਵੇਖ ਲੈ ਐਂ ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ ਆ। ਤੇ ਮੁੰਡੇ ਨੂੰ ਹੁਣ ਚਾਹੀਦੇ ਤੇ ਇਹਦੇ ਵਾਸਤੇ ਕਮਾਉਣ ਡਏ ਆ, ਉਹ ਕਿਹਦੇ ਵਾਸਤੇ ਕਮਾਉਣ ਡਏ ਆ? ਹੈਂ?
ਚੱਲ ਪੁੱਤ, ਤੂੰ ਫਿਕਰ ਨਾ ਕਰ। ਆ ਤੇਰਾ ਹਜ਼ਾਰ ਰੁਪਇਆ ਥੋੜਦਾ ਨਾ, ਚੱਲ ਆ ਤੈਨੂੰ ਮੈਂ ਦਵਾਂ।
ਹਾਂਜੀ।
ਚੱਲ ਆ। ਇਹਨਾਂ ਨੇ ਤੇ ਇਹੋ ਕੁਛ ਕਰਦੇ ਰਿਹਾ ਕਰਨਾ। ਚੱਲ ਆ। ਜਦੋਂ ਵੀ ਪੈਸੇ ਦੀ ਲੋੜ ਪਈ ਹੁੰਦੀ ਹੈ ਨਾ, ਮੇਰੇ ਕੋਲ ਮੰਗ ਲਿਆ ਕਰ। ਨਾਲੇ ਤੇਰੀ ਮਾਂ ਆ, ਜਿਹੜੀ ਤੇਰੀ ਦਾਦੀ ਆ, ਇਹਨਾਂ ਨੇ ਤਾਂ ਸੌ ਪਖੰਡ ਕਰਨੇ ਹੁੰਦੇ ਆ। ਹਜ਼ਾਰ ਦੀ ਲੋੜ ਵਾ ਨਾ ਹੋਰ ਦੀ, ਲੈ ਮੇਰਾ ਪੁੱਤ, ਦੋ ਰੱਖ ਤੂੰ। ਨਾਲੇ ਤੇਰੇ ਦੋਸਤਾਂ 'ਚ ਬੇਇੱਜ਼ਤੀ ਨਾ ਹੋਊਗੀ, ਜੋ ਮਰਜ਼ੀ ਖਵਾਲਣੀ ਪੈਣੀ, ਠੀਕ ਹੈ ਨਾ? ਤੇ ਇਹਨਾਂ ਨੂੰ ਨਾ ਦੱਸੀ ਵੀ ਮੈਂ ਇੰਨੇ ਪੈਸੇ ਦਿੱਤੇ ਸੀ। ਚੱਲ ਮੇਰੇ ਪੁੱਤ, ਨਜ਼ਾਰੇ ਲੈ ਹੁਣ।
ਓਏ, ਕਿੰਨੀ ਸੋਹਣੀ ਮੰਮਾ।
ਜਾ ਜਾ ਮੇਰੇ ਪੁੱਤ, ਲੈ ਪੁੱਤ ਨਜ਼ਾਰੇ। ਜਿਹੜਾ ਤੈਨੂੰ ਤੇਰੀ ਤਾਈ ਨੇ ਕੰਮ ਲਾਇਆ ਵਾ ਨਾ, ਉਹ ਹੁਣ ਤੇਰੀਆਂ ਰਗਾਂ 'ਚ ਰਚ ਗਿਆ ਵਾ। ਉਹ ਤੋਂ ਬਗੈਰ ਹੁਣ ਤੇਰਾ ਸਰਨਾ ਨਹੀਂ। ਇਹ ਗੱਲ ਦਾ ਜਾਂ ਤੈਨੂੰ ਪਤਾ ਤੇ ਜਾਂ ਮੈਨੂੰ ਪਤਾ।
ਮੁੰਡਾ ਪੈਸੇ ਮੰਗਦਾ ਤੇ ਦਿੰਦੇ ਨੀ, ਕੀ ਕਰਦੇ ਆ?
ਮੰਮੀ, ਤੁਸੀਂ ਇੱਥੇ ਬੈਠੇ ਹੋ?
ਆਹੋ, ਇੱਥੇ ਵੀ।
ਤੇ ਰਾਜਾ ਚਲ ਗਿਆ ਵਾ?
ਆਹੋ, ਰਾਜਾ ਚਲ ਗਿਆ।
ਮੰਮੀ, ਮੇਰੇ ਕੋਲ ਪੈਸੇ ਮੰਗਣ ਡਿਆ ਸੀ ਤੇ ਮੈਂ ਉਹਨੂੰ ਦਿੱਤੇ ਨਹੀਂ ਪੈਸੇ, ਤੁਹਾਂ ਤੇ ਨਹੀਂ ਦਿੱਤੇ? ਮੈਂ ਕਿਹਾ ਤੁਹਾਡੇ ਕੋਲ ਕਿੱਥੋਂ ਆਉਣੇ ਆ?
ਦਿੱਤੇ ਨਹੀਂ ਹੁਣੇ ਤੁਹਾਂ ਵੀ।
ਜੇ ਤੂੰ ਨਹੀਂ ਦਿੱਤੇ ਤੇ ਮੰਮੀ ਨੇ ਦਵਾਂ ਹੈ? ਉਹਨੂੰ ਪੜ੍ਹਾਈ ਲਿਖਾਈ ਦਾ ਕੋਈ ਖਰਚਾ ਨਹੀਂ, ਫੀਸ ਦੇਣੀ ਸੀ। ਤੁਸੀਂ ਕੱਲੀ ਕਮਾਉਂਦੇ ਦਾ ਪਿਓ ਕੱਲ ਹੀ ਕਮਾਉਂਦਾ, ਜੇ ਤੁਸੀਂ ਦਿੰਦੇ ਨਹੀਂ ਪੈਸੇ ਉਹਨੂੰ ਤੇ। ਹੈ
ਤੇ ਮੰਮੀ, ਪੈਸੇ ਦੀ ਇਹ ਗੱਲ ਨਹੀਂ ਆ ਵੀ ਜਾਂ ਉਹ ਇਹਦੇ ਵਾਸਤੇ ਨਹੀਂ ਕਮਾਉਣ ਡੇ ਜਾਂ ਮੇਰੇ ਕੋਲ ਨਹੀਂ ਪੈਸੇ ਹੈਗੇ, ਮੈਨੂੰ ਨਹੀਂ ਉਹਨਾਂ ਘਰ ਫੜਾਏ। ਸਭ ਕੁਝ ਹੈਗਾ ਹੈ। ਭਲਾ ਤੁਸੀਂ ਦੱਸੋ ਹਾਂ, ਤਿੰਨ ਤਿੰਨ ਹਜ਼ਾਰ ਰੁਪਏ ਜਾਂ ਚਾਰ ਚਾਰ ਦੇ ਕੇ ਸਰ ਜਾਂਦਾ ਬੱਚਿਆਂ ਨੂੰ? ਸਕੂਲ 'ਚ ਇੰਨਾ ਖਰਚਾ ਦੇਈਦਾ ਹੁੰਦਾ ਵਾ?
ਹਾਏ, ਤਾਂ ਉਹਨੇ ਫੀਸ ਦੇਣੀ ਤੇ ਇੰਨੀ ਤੇ ਫੀਸ ਆਉਂਦੀ ਆ।
ਬਸ ਕਰੋ ਮੰਮੀ, ਸਾਰੇ ਝੂਠ ਬੋਲਦਾ ਵਾ। ਸਕੂਲ 'ਚ ਫੀਸ ਸਾਨੂੰ ਨਹੀਂ ਪਤਾ ਕਿੰਨੀ ਜਾਂਦੀ ਆ? ਅਸੀਂ ਨਹੀਂ ਦਿੰਦੇ ਉਹਦੀ ਫੀਸ ਜਾ ਕੇ?
ਤੇ ਚੱਲ ਕੋਈ ਗੱਲ ਨਹੀਂ, ਮੁੰਡਾ ਖੁੰਡਾ ਫੇਰ ਕੀ ਜੇ ਝੂਠ ਬੋਲ ਵੀ ਲਿਆ, ਖਾਂਦਾ ਪੀਂਦਾ, ਤੂੰ ਕਿਉਂ ਐਵੇਂ ਕਰਦੀ ਰਹਿਨੀ ਆਂ?
ਮੰਮੀ, ਜਿਆਦੀ ਖੁੱਲ ਦਿੱਤਿਆਂ ਬੱਚੇ ਵਿਗੜਦੇ ਨੇ। ਇੰਨਾ ਨਹੀਂ ਹੁੰਦਾ ਵੀ ਪੈਸੇ ਬੱਚਿਆਂ ਲਈ ਕਮਾਉਣੇ ਤੇ ਬੱਚਿਆਂ ਗਾੜੀ ਢੇਰੀ ਲਾ ਦੋ ਪੈਸਿਆਂ ਦੀ।
ਮੇਰੇ ਕੋ ਦੋ ਹਜ਼ਾਰ ਰੁਪਈਆ ਹੈਗਾ ਸੀ ਤੇ ਮੈਂ ਉਹਨੂੰ ਦੇਤਾ, ਮੈਂ ਦਵਾਈ ਦਾਰੂ ਤੇ ਰੱਖਿਆ ਸੀ, ਮੈਨੂੰ ਮਿਲੀ ਸੀ ਪੈਨਸ਼ਨ ਤੇ ਮੈਂ ਰੱਖਿਆ ਸੀ।
ਮੰਮੀ, ਬੱਚਿਆਂ ਨੂੰ ਜਿੰਨਾ ਕੱਸ ਕੇ ਰੱਖੀਏ ਓਨਾ ਚੰਗਾ। ਜੇ ਹੱਥ ਢਿੱਲਾ ਛੱਡਦੀ ਆ ਨਾ, ਫੇਰ ਤੁਸੀਂ ਕਹਿਣਾ ਉਹ ਗੱਲ ਕਰਦੀ ਆ। ਹੁਣ ਕੁੜੀ ਦੀ ਪੜ੍ਹਾਈ ਚੱਲਣ ਡਈ ਆ, ਉਹ ਤੇ ਕੋਰਸ ਕਰਦੀ, ਕਿੰਨੇ ਉਹਦੇ ਖਰਚੇ ਨੇ। ਉਹਦੇ ਬਾਰੇ ਤੁਸੀਂ ਜਿਹੜੇ ਜਾਇਜ਼ ਖਰਚੇ ਉਹਦੇ ਬਾਰੇ ਤੁਸੀਂ ਆਖ ਦਿੰਦੇ ਆ ਵੀ ਇਹਨੂੰ ਕੁੜੀ ਨੂੰ ਕਿਉਂ ਪੈਸੇ ਲਾਉਣ ਡੇ ਜੇ ਇੰਨੇ।
ਉਹ ਕੁੜੀ ਐ, ਮੁੰਡਾ ਵਾ, ਫਰਕ ਤਾਂ ਹੈਗਾ ਹੀ ਹੈ ਨਾ।
ਮੰਮੀ, ਤੁਹਾਡੀ ਸੋਚ 'ਚ ਫਰਕ ਆ, ਬੱਚਿਆਂ 'ਚ ਫਰਕ ਕੋਈ ਨਹੀਂ। ਅੱਜ ਕੱਲ ਕੀ ਧੀ 'ਚ ਫਰਕ ਆ? ਉਹ ਵੀ ਤੇ ਪੜ੍ਹਾਈ ਬਰਾਬਰ ਹੀ ਕਰਨ ਡਈ ਆ।
ਨਹੀਂ, ਉਹ ਤਾਂ ਬਗਾ ਉਹ ਤਾਂ ਬਗਾਨਾ ਧੰਨ ਵਾ, ਹੈ ਤੂੰ ਸਮਝਦੀ ਨਹੀਂ ਗੱਲ ਨੂੰ। ਤੇ ਕੋਈ ਗੱਲ ਨਹੀਂ, ਜੇ ਇਹ ਵੀ ਖਾਊ ਪੀਊਗਾ ਹੋਊਗਾ ਵੱਡਾ ਹੈ। ਤੇ ਤੂੰ ਉਹ ਗੱਲ ਉਹਨੂੰ ਆਨੀ ਮੈਂ ਕੋ ਦਵਾਂ ਹੀ ਨਾ ਪੈਸਾ, ਤੂੰ ਨਹੀਂ ਦਿੰਦੀ ਕਿਤੇ ਉਹਨੂੰ, ਕਿੱਦਾਂ ਦੀ ਤੂੰ ਮਾਂ ਵਾ?
ਮੰਮੀ, ਮੈਂ ਮਾਂ ਵਾਂ, ਤਾਂ ਹੀ ਮੈਨੂੰ ਫਿਕਰ ਆਉਂਦਾ ਉਹਦਾ ਵੀ ਇੰਨੇ ਪੈਸੇ ਨਾ ਦੇਈਏ ਉਹਨੂੰ, ਆਪਾਂ ਬਗਾਨਾ ਧੰਨ ਆ। ਤੇ ਮੰਮੀ, ਫੇਰ ਕੀ ਹੋਇਆ, ਆਪਣੀ ਧੀ ਨਹੀਂ ਉਹ ਤੇ ਖਰਚਾ ਨਹੀਂ ਲਾਉਣਾ?
ਨਹੀਂ ਲੋੜਾ ਕੀ ਪੈ ਗਿਆ ਜੇ ਮੈਂ ਮੁੰਡੇ ਨੂੰ ਪੈਸੇ ਦੇਤੇ ਆ ਤੇ ਹੈ? ਤੇ ਤੂੰ ਕੁੜੀ ਦੀਆਂ ਸਾਈਡਾਂ ਲੈਂਦੀ ਰਹਿਨੀ ਆ, ਭਲਕੇ ਉਹਨੇ ਵਿਆਹ ਕੇ ਬਗਾਨੇ ਘਰ ਜਾਣਾ ਵਾ। ਤੇ ਮੇਰੀ ਗੱਲ ਸੁਣੋ, ਨਾਲੇ ਇਹ ਆ ਵੀ ਮੁੰਡਾ ਵਾ ਮੇਰਾ ਪੋਤਾ, ਮੇਰੇ ਘਰ ਦਾ ਸਹਾਰਾ ਵਾ, ਨਾਲੇ ਮੇਰਾ ਵੰਸ਼ ਵਾ, ਤੇ ਨਾਲੇ ਇਹ ਵੀ ਗੱਲ ਵਾ ਵੀ ਮੈਂ ਹੁਣ ਉਹਨੂੰ ਬੁਢੇਪੇ ਦਾ ਸਹਾਰਾ ਵਾ ਮੇਰਾ ਉਹ। ਤੂੰ ਗੱਲਾਂ ਕਰਦੀ ਫਿਰਦੀ ਪੈਸੇ ਦੇ ਤੇ ਪੈਸੇ ਦੇ ਤੇ, ਕਿਹਨੂੰ ਦੇਣੇ ਤੂੰ ਪੈਸੇ?
ਮੰਮੀ ਜੀ, ਪੈਸਿਆਂ ਦੀ ਗੱਲ ਨਹੀਂ ਹੈਗੀ, ਉਹੋ ਹੀ ਗੱਲ ਤੁਸੀਂ ਵਾਰ-ਵਾਰ ਕਰੀ ਜਾਂਦੇ ਆ। ਧੀ ਆ ਤੇ ਫਿਰ ਕੀ ਹੋਇਆ, ਧੀ ਤੇ ਖਰਚੇ ਲੱਗਦੇ ਨੇ। ਮੰਮੀ, ਉਹਨੇ ਵਿਗੜ ਜਾਣਾ ਵਾ, ਹੱਥਾਂ 'ਚੋਂ ਨਿਕਲ ਜਾਣਾ ਵਾ।
ਚੱਲ ਜਾ ਉਹਨੂੰ ਸਾਂਭ ਜਿਹਨੂੰ ਤੂੰ ਪੜਾਉਣ ਡਈ, ਜਿਹਨੂੰ ਤੂੰ ਡਾਕਟਰ ਬਣਾਉਣਾ ਉਹਨੂੰ ਸਾਂਭ, ਜਾ ਜਾ ਕੇ ਲਵਾ ਟੀਕੇ ਉਹਦੇ ਕੋ।
ਕਿੱਦਾਂ ਸਲਾਹਾਂ ਕਰਨ ਆ। ਮੁੰਡੇ ਨੇ ਵਿਗੜਨਾ ਕੀ ਆ, ਮੁੰਡਾ ਤੇ ਵਿਗੜ ਚੁੱਕਾ ਵਾ। ਜਿਹੜੀ ਚਾਟੇ ਉਹਨੂੰ ਮੈਂ ਲਾਇਆ ਵਾ ਨਾ, ਉਹ ਤੇ ਮੁੜ ਕੇ ਵੀ ਨਾ ਆਊਗਾ। ਇਹੋ ਜਿਹਾ ਵਿਗਾੜੂੰਗੀ ਨਾ, ਜ਼ਿੰਦਗੀ ਭਰ ਯਾਦ ਰੱਖੋਗੀਆਂ। ਜਿੱਦਾਂ ਤੁਸੀਂ ਮੈਨੂੰ ਜੇਲ੍ਹ 'ਚ ਭੇਜਿਆ ਸੀ ਨਾ, ਕਿਤੇ ਪੁਲਿਸ ਨੇ ਮੈਨੂੰ ਘੜੀਸ ਘੜੀਸ ਕੇ ਖੜਿਆ ਸੀ, ਹਜੇ ਤੱਕ ਮੈਨੂੰ ਚੇਤਾ ਨਹੀਂ ਭੁੱਲਾ। ਇਹ ਮੈਂ ਗਿਣ ਗਿਣ ਕੇ ਬਦਲੇ ਲੈਣੇ ਆ ਤੁਹਾਡੇ ਕੋਲ। ਜੇ ਤੁਹਾਨੂੰ ਮਾਰ ਦਿੰਦੀ, ਉਹ ਤੇ ਇੱਕੋ ਝਟਕੇ ਦੀ ਮੌਤ ਹੋ ਜਾਣੀ ਸੀ, ਉਹਦੇ ਨਾਲ ਮੇਰਾ ਬਦਲਾ ਪੂਰਾ ਨਹੀਂ ਹੋਣਾ। ਐਦਾਂ ਮੈਂ ਆਪਣਾ ਬਦਲਾ ਪੂਰਾ ਕਰੂੰਗੀ। ਜਿਹੜੀ ਇਹ ਚਾਟੇ ਉਹਨੂੰ ਮੈਂ ਲਾਇਆ ਵਾ ਨਾ, ਆ ਰੋਜ਼ ਹੀ ਤਿੰਨ ਤੇ ਕੀ ਪੰਜ ਪੰਜ ਛੇ ਛੇ ਹਜ਼ਾਰ ਮੰਗਿਆ ਕਰੂਗਾ ਤੇ ਤੁਹਾਡੇ ਗਲ 'ਚ ਗੂਠ ਦਊਗਾ। ਹੂੰ, ਮੇਰੇ ਨਾਲ ਲੱਗੀਆਂ ਸੀ ਪੰਗਾ ਲੈਣ। ਤੁਸੀਂ ਤੇ ਹੁਣ ਤਿਲ ਤਿਲ ਕਰਕੇ ਮਰੋਗੀਆਂ ਉਹਦੇ ਵੱਲ ਵੇਖ ਵੇਖ ਕੇ ਕਿ ਇਹ ਕਰਦਾ ਕੀ ਫਿਰਦਾ ਵਾ।
ਰਹਿਣ ਦੇ ਨੀ, ਕੀ ਤੂੰ ਨਾਲੇ ਆਪ ਟੈਨਸ਼ਨ ਲੈ ਲਈ, ਨਾਲੇ ਮੈਨੂੰ ਦਿੰਨੀ ਆ ਹੈ। ਜੇ ਦਸਾਂ ਵੀਹਾਂ ਰੁਪਈਆਂ ਨਾਲ ਰ- ਹੁਣ ਹੁੰਦਾ ਕੋ, ਦੱਸ ਮੈਨੂੰ ਪਹਿਲਾਂ। ਸਿਰ ਖਾ ਲੈਂਦੀ, ਪਤਾ ਨਹੀਂ ਕਿੱਥੇ ਇਹਦਾ ਦਿਮਾਗ ਰੱਖਿਆ ਕਿਤੇ ਨੇ, ਸ਼ੁਰੂ ਤੋਂ ਦਿਮਾਗ ਹੀ ਖਾ ਛੜਿਆ ਬੁੱਢੀ ਨੇ ਕਿਤੇ।
ਆਖ ਦਿੰਦੇ ਕੁੜੀ ਦੀਆਂ ਸਾਈਡਾਂ ਲੈਂਦੀ ਆ। ਮੈਨੂੰ ਤੇ ਪੀੜ ਦੋਵਾਂ ਦੀ ਇੱਕੋ ਜਿਹੀ ਆ ਨਾ, ਮੁੰਡੇ ਦਾ ਦੁੱਖ ਵੀ ਇਹਨਾਂ ਤੇ ਕੁੜੀ ਦਾ ਵੀ ਓਨਾ ਹੀ। ਜੇ ਉਹ ਕੱਲ ਨੂੰ ਕੋਈ ਮਾੜਾ ਚੰਗਾ ਉਹਨੇ ਕਰ ਲਿਆ ਤਾਂ ਵੀ ਤੇ ਦੁੱਖ ਮੈਨੂੰ ਆਉਣਾ, ਹੋਰ ਥੋੜਾ ਕਿਸੇ ਨੂੰ ਆਉਣਾ ਵਾ। ਪਰ ਨਾ ਹੁਣ ਸਿਰੋਂ ਪਾਣੀ ਲੰਘ ਚੁੱਕਾ, ਆ ਲੈਣ ਦੇ ਇਹਦੇ ਪਿਓ ਨੂੰ, ਫੇਰ ਦੱਸਦੀ ਆ। ਮਾਰੂ ਦੋ ਇਹਦੇ ਕੰਨਾਂ ਤੇ, ਤੈਨੂੰ ਲੱਗੂਗਾ ਪਤਾ। ਇਹ ਨਹੀਂ ਸਮਝਦੇ ਵੀ ਮਾਂ ਵਾ, ਉਹ ਚੰਗੇ ਵਾਸਤੇ ਹੀ ਆਖਣ ਡਈ ਆ। ਮੇਰੀ ਤਾਂ ਕੋਈ ਆਹ ਘਰ 'ਚ ਸੁਣਦਾ ਹੀ ਨਹੀਂ ਹੈਗਾ, ਸਾਰੀ ਜ਼ਿੰਦਗੀ ਨਹੀਂ ਸੁਣੀ ਤੇ ਹੁਣ ਕਿੰਨੇ ਸੁਣਨੀ ਆ? ਇਸ ਘਰ 'ਚ ਇਹ ਕਿਉਂ ਭੁੱਲਦੀ ਆ ਵੀ ਥਾਂ ਤੈਨੂੰ ਤਾਂ ਹੀ ਮਿਲਿਆ ਸੀ ਜੇ ਇਹਨੂੰ ਜਨਮ ਦਿੱਤਾ ਸੀ। ਬਾਹਲੀ ਦੁਖੀ ਮੈਂ ਮੁੰਡੇ ਦੇ ਹੱਥੋਂ ਹੋ ਗਈ ਆ।
ਆਹਾ, ਅੱਜ ਦਾ ਨਜ਼ਾਰਾ ਆ ਗਿਆ। ਜਿੰਦੀ ਰਵੇ ਦਾਦੀ, ਜਿੰਦੀ ਰਵੇ ਵੱਡੀ ਮੰਮਾ। ਇੰਨਾ ਹੁੰਦਿਆ ਮੈਨੂੰ ਕੋਈ ਪੈਸਿਆਂ ਦੀ ਥੋੜ ਨਹੀਂ।
ਰਾਜੇ,
ਉਹ ਵੱਡੇ ਪਾਪਾ।
ਉਹ ਇੱਥੇ ਬੈਠਾ ਕੀ ਕਰਦਾ? ਤੇਰਾ ਤੇ ਪੇਪਰ ਵਾ ਹੁਣ।
ਤੇ ਪਾਪਾ, ਮੁੰਡਾ ਨੋਟਸ ਲੈ ਕੇ ਆਉਣ ਡਿਆ ਸੀ, ਉਹ ਕੋ ਨੋਟਸ ਲੈਣੇ, ਆਪਾਂ ਇਕੱਠੇ ਘਰ ਬਹਿ ਕੇ ਪੜ੍ਹਾਈ ਕਰਨੀ ਸੀ।
ਤੇ ਕਾਲਜ ਨਹੀਂ ਜਾਣਾ ਅੱਜ?
ਨਹੀਂ, ਛੁੱਟੀ ਅੱਜ।
ਤੇ ਏਦਾਂ ਕਰ, ਨੋਟਸ ਲੈ ਕੇ ਨਾ ਮਿੰਟੋ ਮਿੰਟ ਹੀ ਘਰ ਆ ਜਾ। ਤੇਰੇ ਪੇਪਰ ਹੋਣ ਆ, ਤੈਨੂੰ ਕੋਈ ਫਿਕਰ ਚਿੰਤਾ ਨਹੀਂ। ਜਿੱਥੇ ਜੀ ਕਰਦਾ ਉੱਥੇ ਬਹਿ ਨਾ ਜਾ ਕੇ। ਕਦੀ ਕਿਸੇ ਮੁੰਡੇ ਦਾ ਬਰਥਡੇ ਆ ਗਿਆ, ਕਦੀ ਪਾਰਟੀ ਆ ਗਈ। ਜੇ ਮੈਨੂੰ ਤੇਰਾ ਕਦੇ ਲਾਂਭਾ ਆ ਗਿਆ ਨਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ। ਪਿਓ ਤੇਰੇ ਨੇ ਕੋਈ ਕਹਿਣਾ ਨਾ ਕਹਿਣਾ, ਮੈਂ ਢਾਹ ਕੇ ਉਹ ਜੁੱਤੀ ਫੇਰ ਕਿਹੜੀ ਫਿਰੀ ਨਾ ਵੀ ਤੇਰੇ ਦੁਆਲੇ।
ਨਹੀਂ ਨਹੀਂ ਵੱਡੇ ਪਾਪਾ, ਇਦਾਂ ਦੀ ਕੋਈ ਟੈਨਸ਼ਨ ਨਹੀਂ, ਤੁਸੀਂ ਚਲੋ, ਮੈਂ ਆ ਗਿਆ ਤੁਹਾਡੇ ਮਗਰੇ ਹੀ।
ਤੇ ਮਿੰਟੋ ਮਿੰਟ ਯਾਰ ਦਿਖਣਾ ਨਹੀਂ ਚਾਹੀਦਾ, ਇਹ ਨਾ ਕਿ ਮੈਨੂੰ ਮੁੜ ਕੇ ਆਉਣਾ ਪਵੇ ਤੈਨੂੰ ਲੈਣ ਵਾਸਤੇ, ਠੀਕ ਆ ਨਾ? ਤੇ ਜਿਹਨੂੰ ਲੈਣਾ ਨਾਲ ਘਰੇ ਲੈ ਆਈ।
ਸ਼ੁਕਰ ਆ ਰੱਬਾ, ਵੱਡੇ ਪਾਪਾ ਚਲ ਗਏ। ਜੇ ਕਿਤੇ ਇਹਨਾਂ ਨੂੰ ਪਤਾ ਲੱਗ ਜਾਂਦਾ, ਇਹਨਾਂ ਨੇ ਤਾਂ ਮੈਨੂੰ ਕੁੱਟ-ਕੁੱਟ ਮਾਰ ਦੇਣਾ ਸੀ।
ਡਿਆ ਬੜਾ ਪੁੱਤ ਪੜਨ?
ਹਾਂਜੀ ਵੱਡੇ ਪਾਪਾ, ਪੜਨ ਦੀ।
ਮਨ ਲਾ ਕੇ ਪੜਿਆ ਕਰ, ਹੁਣ ਪੇਪਰ ਆ ਗਏ ਆ।
ਹਾਂਜੀ, ਮਨ ਲਾ ਕੇ ਪੜਨ ਦੀ।
ਤੇ ਚੱਲ ਏਦਾਂ ਕਰ ਮੇਰਾ ਪੁੱਤ, ਪਾਣੀ ਦਾ ਗਲਾਸ ਲਿਆ ਮੇਰੇ ਵਾਸਤੇ।
ਚਲੋ ਪਾਣੀ ਲਿਆ ਦਿੰਦੀ ਮੈਂ।
ਚੱਲ ਸਬਜ਼ੀ ਦਾ ਤੇ ਸਾਰੀ ਜਾਣਾ ਹੈਗੀ ਆ।
ਹਾਏ, ਬਦਾਮ ਪਏ। ਮੰਮਾ, ਬਦਾਮ ਖਾ ਲਾਂ ਮੈਂ?
ਖਾ ਲਓ ਪੁੱਤ ਜੀ, ਤੁਹਾਡੇ ਭੈਣ ਭਰਾਵਾਂ ਵਾਸਤੇ ਆ। ਉਦਾਂ ਹੁਣ ਗਰਮੀ ਆਉਂਦੀ ਜਾਂਦੀ, ਭਿਉਂ ਕੇ ਦਊਂਗੀ ਤੇ ਹੁਣ ਖਾ ਲਾ ਮੇਰੀ ਧੀ, ਕੋਈ ਗੱਲ ਨਹੀਂ।
ਇੱਥੇ ਰੱਖ ਦੇ ਬਦਾਮ, ਅੱਕੇ ਭੁਜਰੀ ਘੱਟ ਵਾ ਤੂੰ? ਨਹੀਂ ਆ ਤੇ ਮੈਂ ਮੁੰਡੇ ਵਾਸਤੇ ਲਿਆਂਦੇ ਆ, ਖਾ ਖੂ ਕੇ ਮਸਾ ਭਰਤੀ ਹੋਊਗਾ। ਇਹਨੂੰ ਹੋਰ ਦੱਸ ਕਿੰਨੇ ਕੁ ਬਦਾਮ ਤੂੰ ਚਾਰੀ ਜਾਣੇ ਆ?
ਤੇ ਮੰਮੀ ਜੀ, ਉਹਦਾ ਦਿਮਾਗ ਘੱਟ ਲੱਗਦਾ ਪੜ੍ਹਾਈ 'ਚ, ਭੈਣ ਭਰਾਵਾਂ ਵਾਸਤੇ ਲਿਆਂਦੇ ਆ। ਤੁਸੀਂ ਦੱਸ ਕੀ ਸੋਚਣ ਡਏ ਆ? ਜੇ ਖਾ ਲੂ ਕੁੜੀ ਦੋ ਗਿਰੀਆਂ ਫੜ ਕੇ ਤੇ ਕਿਹੜੀ ਆਖਰ ਆ ਚੱਲੀ ਆ?
ਨਹੀਂ ਰਹਿਣ ਦੇ, ਅੱਗੇ ਤਾਂ ਕੋਠੇ ਜਿੱਡੀ ਹੋ ਗਈ, ਹੋਰ ਇਹਨੂੰ ਖੋਲ ਖੋਲ ਕਰ ਕਿੱਥੇ ਚੜਨਾ ਤੂੰ?
ਤੇ ਮੰਮੀ, ਤੁਹਾਡੇ ਕੀ ਦਿਲ 'ਚ ਵੀ ਗੰਢ ਜੀ ਰਹਿ ਜਾਂਦੀ? ਕੱਲ ਨੂੰ ਧੀਆਂ ਪੁੱਤਾਂ ਉਹ ਗੱਲ ਪਸੰਦ ਵੀ ਨਹੀਂ ਕਿਸੇ ਦੇ ਆਉਂਦੇ।
ਕੁਛ ਨਹੀਂ ਹੁੰਦਾ, ਮੇਰੇ ਪੋਤੇ ਨੂੰ ਦਿਆ ਕਰ।
ਆਲੋ ਦਾਦੀ ਮੰਮਾ, ਰਾਜੇ ਨੂੰ ਹੀ ਦੇ ਦਿਓ।
ਆਹ ਤਾਂ ਰਾਜੇ ਵਾਸਤੇ ਲਿਆਂਦੇ ਆ, ਵੇਖ ਲੈ ਗੁੱਸਾ ਇਹਦਾ, ਤੂੰ ਕਹਿੰਦੀ ਆਉਂ ਤੇ ਜਾਉਂ।
ਪੁੱਤ ਤੇ ਮੰਮੀ ਕੀ ਮੈਂ ਭੂਏ ਨਹੀਂ ਚੜਾਉਣ ਡਈ ਮੰਮੀ, ਜਦੋਂ ਬੱਚੇ ਦੇ ਮੂੰਹ ਤੇ ਏਦਾਂ ਹੀ ਆਖਣਾ ਤੇ ਬੱਚੇ ਨੇ ਤੇ ਫਿਰ ਗੁੱਸਾ ਆਉਣਾ ਹੀ ਆ।
ਚੜਾ ਭੂਏ ਜਿੰਨਾ ਚੜਾਉਣਾ ਤੈਨੂੰ। ਕੁੜੀਏ ਪਛਤਾਏਂਗੀ, ਮੈਂ ਤੈਨੂੰ ਕਹਿ।
ਮੰਮੀ ਵੇਖ ਲਿਆ ਹੁਣ ਉਹਦੇ ਦਿਲ ਤੇ ਕੀ ਬੀਤੂਗੀ ਨਿਆਣੀ ਦੇ, ਹੱਥੋਂ ਹੀ ਫੜਨ ਵਾਲੀ ਤੁਹਾਂ ਗੱਲ ਕਰਤੀ। ਦੱਸ ਧੀਆਂ ਕਿਤੇ ਮਾੜੀਆਂ ਹੁੰਦੀਆਂ ਨੇ?
ਮੈਂ ਤੈਨੂੰ ਇਹ ਨਹੀਂ ਕਿਹਾ ਵੀ ਮਾੜੀਆਂ ਵਾ, ਪਰ ਮੈਂ ਇਹ ਤੈਨੂੰ ਕਹਿੰਦੀ ਵੀ ਮੁੰਡੇ ਨੂੰ ਕੁਛ ਖਾਣ ਪੀਣ ਨੂੰ ਦਿਆ ਕਰ, ਤੂੰ ਜੋ ਕੁਛ ਹੈਗਾ ਉਹਨੂੰ ਹੀ ਚਾਰੀ ਜਾਨੀ ਆਂ।
ਮੰਮੀ ਮੁੰਡਾ ਕੀ ਨਹੀਂ ਖਾਂਦਾ, ਧੀ ਵੀ ਮੇਰੀ ਤੇ ਪੁੱਤ ਵੀ ਮੇਰਾ। ਹੁਣ ਤੁਸੀਂ ਸੁੱਖ ਦੀ ਗੱਲ ਵੇਖ ਲਓ, ਕਿੱਦਾਂ ਭਰਾ ਦੋਵੇਂ ਉਹਦਾ ਪਿਆਰ ਕਰਦੇ ਆ, ਕਿੰਨਾ ਉਹ ਪਿਆਰ ਲੈਂਦੀ। ਮੰਮੀ ਇਹ ਵੀ ਤੇ ਭਤੀ ਉਹਦੀ ਆ, ਉਹਦੇ ਹੀ ਵਰਗੀ ਆ।
ਮੈਂ ਇਹਨੂੰ ਮਾੜਾ ਨਹੀਂ ਕਹਿਣ ਡਈ ਵੀ ਮੇਰੇ ਵਾਸਤੇ ਮਾੜੀ ਆ, ਪਰ ਇਹ ਆ ਵੀ ਤੈਨੂੰ ਚਾਹੀਦਾ ਵੀ ਮੁੰਡੇ ਦਾ ਜ਼ਿਆਦਾ ਧਿਆਨ ਰੱਖ, ਪਰ ਤੂੰ ਨਹੀਂ ਧਿਆਨ ਰੱਖਦੀ, ਉਹਨੂੰ ਕੋਈ ਖਾਣ ਨੂੰ ਨੀ ਦਿੰਦੀ, ਉਹ ਐਂ ਦਾ ਐਂ ਤੇ ਐਂ ਦਾ ਐਂ ਜਾਂਦਾ ਵਾ, ਏਦਾਂ ਉਹ ਘਰ ਆ ਜਾ ਉਹ ਹੈਗਾ ਵਾ, ਇਹਨੂੰ ਵੇ ਤੂੰ ਕਿੱਦਾਂ ਭੁਚਰੀ ਬਣਾਈ ਜਾਨੀ।
ਆ ਲਓ ਵੱਡੇ ਪਾਪਾ ਪਾਣੀ।
ਕੀ ਗੱਲ ਰਹਿਮਤ, ਬੜਾ ਮੂੰਹ ਉਤਰਿਆ ਵਾ, ਕਿਆ ਕਿਸੇ ਨੇ ਕੋ?
ਨਹੀਂ।
ਨਹੀਂ ਕੋਈ ਗੱਲ ਵਾ ਜਿਹਨੂੰ ਇੱਥੋਂ ਗਈ ਤੂੰ ਚੰਗੀ ਭਲੀ ਹੱਸਦੀ ਖੇਡਦੀ ਗਈ ਆ, ਹੁਣ ਤੇਰਾ ਮੂੰਹ ਉਤਰ ਗਿਆ ਵਾ।
ਹਾਂਜੀ ਵੱਡੇ ਪਾਪਾ, ਦਾਦੀ ਮੈਨੂੰ ਗੁੱਸੇ ਹੀ ਹੁੰਦੇ ਰਹਿੰਦੇ ਆ। ਜੋ ਕੰਮ ਰਾਜੇ ਵਾਸਤੇ ਜੋ ਮੈਂ ਖਾਵਾਂ ਉਹ ਰਾਜੇ ਨੇ ਖਾਣਾ ਹੁੰਦਾ, ਮੈਨੂੰ ਕੁਛ ਖਾਣ ਨੂੰ ਨੀ ਦਿੰਦੇ। ਕਹਿੰਦੇ ਰਾਜੇ ਨੇ ਕਮਾਈ ਕਰਨੀ, ਤੂੰ ਕੀ ਕਰਨਾ ਵਾ, ਕੁੜੀਆਂ ਇੰਨੀਆਂ ਮਾੜੀਆਂ ਹੁੰਦੀਆਂ ਵਾ।
ਉਹ ਪੁੱਤ, ਦਾਦੀ ਤੇਰੀ ਕਰਦੀ ਆ ਰਾਜੇ ਨੂੰ ਪਿਆਰ, ਅਸੀਂ ਕਰਦੇ ਆ ਤੈਨੂੰ ਸਾਰੇ ਜਾਣੇ ਪਿਆਰ, ਠੀਕ ਆ ਨਾ? ਤੇ ਆਪਣੇ ਦਿਮਾਗ 'ਚ ਇਹੋ ਜਿਹੀ ਕੋਈ ਗੱਲ ਨਹੀਂ ਲਿਆਉਣੀ, ਨਾ ਧੀਆਂ ਪੁੱਤਾਂ ਨੂੰ ਕੋਈ ਫਰਕ ਹੁੰਦਾ ਨਾ ਫਰਕ ਕਰਨਾ ਵਾ। ਇਹ ਤੇ ਤੇਰੀ ਦਾਦੀ ਆ ਜਿਹੜੀ ਕੱਲੀ ਰਾਜੇ ਦੇ ਗੁਣ ਗਾਉਂਦੀ ਰਹਿੰਦੀ ਆ। ਅਸੀਂ ਸਾਰੇ ਜਾਣੇ ਕਦੀ ਤੈਨੂੰ ਮਾੜਾ ਆਖਿਆ ਵਾ? ਤੂੰ ਨਾ ਦਾਦੀ ਦੀਆਂ ਗੱਲਾਂ ਦੀ ਟੈਨਸ਼ਨ ਲਿਆ ਕਰ।
ਦਾਦੀ ਕਹਿੰਦੇ ਵੱਡੇ ਹੋ ਕੇ ਰਾਜੇ ਨੇ ਹੀ ਸਾਂਭਣਾ ਸਾਨੂੰ, ਕੀ ਮੈਂ ਨਹੀਂ ਸਾਂਭ ਸਕਦੀ ਉਹਨਾਂ ਨੂੰ?
ਪੁੱਤ, ਇਹ ਤੇਰੀ ਦਾਦੀ ਨੂੰ ਕੌਣ ਸਮਝਾਵੇ ਕਿ ਅੱਜ ਕੱਲ ਧੀਆਂ ਪੁੱਤਾਂ ਦੇ ਬਰਾਬਰ ਹੀ ਹੁੰਦੀਆਂ ਵਾ, ਧੀਆਂ ਵੀ ਕਮਾਈ ਕਰ ਸਕਦੀਆਂ ਵਾ, ਪਰ ਤੇਰੀ ਦਾਦੀ ਆ, ਇਹਦਾ ਮੋਹ ਰਾਜੇ ਨਾਲ ਸ਼ੁਰੂ ਤੋਂ ਹੀ ਜ਼ਿਆਦਾ ਵਾ, ਠੀਕ ਵਾ ਨਾ? ਤੂੰ ਐ ਬੇਫਿਕਰ ਹੋ ਕੇ ਪੜਿਆ ਕਰ, ਅਸੀਂ ਸਾਰਾ ਟੱਬਰ ਤੇਰੇ ਨਾਲ ਵਾ।
ਆਪਣੇ ਆਪਣੇ ਬੱਚੇ ਦੇ ਸਰੀਰ ਦੀ ਗਰੋਥ ਹੁੰਦੀ ਆ। ਹੁਣ ਉਹਨੂੰ ਤੇ ਭਾਵੇਂ ਅਸੀਂ ਘਿਓ ਦੀਆਂ ਚੂਰੀਆਂ ਦਿੰਨੇ ਆ ਤੇ ਮੰਮੀ ਉਹੋ ਜਿਹਾ ਕਾਰਾ ਜਿਹਾ, ਉਹਨੂੰ ਤੱਤੜੀ ਨੂੰ ਕੀ ਖਾਣ ਨੂੰ ਇਹੋ ਜਿਹਾ ਦਿੰਨੇ ਆ?
ਨਹੀਂ ਛੱਡ ਨੀ, ਮੈਂ ਤਾਂ ਬਾਬੇ ਕੋਲ ਅਰਦਾਸਾਂ ਕਰ ਕਰਕੇ ਮੈਂ ਪੋਤਾ ਹੀ ਮੰਗਦੀ ਸੀ ਤੇ ਪੋਤਾ ਮੈਨੂੰ ਰੱਬ ਨੇ ਦਿੱਤਾ। ਆ ਧੀ ਤੇ ਤੇਰੇ ਕਰਮਾਂ ਨੂੰ ਹੋਈ ਆ, ਤੇਰੇ ਵਾਸਤੇ ਹੋਈ ਆ, ਤੇ ਮੈਨੂੰ ਇਹਦੀਆਂ ਬਹੁਤੀਆਂ ਥੋੜੀਆਂ ਨਾ ਕਰਿਆ ਕਰ। ਮੈਨੂੰ ਤਾਂ ਪੋਤੇ ਨਾਲ ਹੀ ਸਭ ਕੁਛ ਮੇਰਾ ਜੱਗ ਵਸਦਾ, ਉਹਦੇ ਨਾਲ ਹੀ ਮੇਰਾ ਭਰਮ ਪਾਵਾ, ਉਹਦੇ ਨਾਲ ਹੀ ਮੇਰਾ ਸਭ ਕੁਛ, ਮੈਨੂੰ ਨੀ ਕੋਈ ਕੋਈ ਤੈਨੂੰ ਗੱਲ ਹੁੰਦੀ।
ਤੇ ਮੇਰੀ ਵੀ ਫਿਰ ਤੁਸੀਂ ਸੁਣ ਲਓ, ਇਹ ਮਹਾਰਾਜ ਨੇ ਜੇ ਮੈਨੂੰ ਇਹ ਦਿੱਤੀ ਨਾ, ਇਹਦੇ ਪੈਰਾਂ ਪਿੱਛੇ ਹੀ ਪੁੱਤ ਵੀ ਆਇਆ। ਮੰਮੀ ਮੇਰਾ ਫਰਕ ਹੈ ਨਹੀਂ ਧੀ ਪੁੱਤ ਚ ਕੋਈ ਵੀ ਆ, ਤੁਹਾਡੀ ਸੋਚ ਪੁਰਾਣੀ ਆ, ਤੁਸੀਂ ਆਪਣੀਆਂ ਸੋਚਾਂ ਇਹੋ ਜਿਹੀਆਂ ਰੱਖੀਆਂ ਵਾ।
ਤੇ ਚੱਲ ਤੂੰ ਫਿਰ ਨਵੀਆਂ ਰੱਖ, ਤੇਰੀਆਂ ਨਵੀਆਂ ਮੈਂ ਵੇਖ ਲੂ ਕਿੰਨੀਆਂ ਕੁ ਚੰਦ ਚੜਾਉਂਦੀਆਂ।
ਮੇਰੇ ਲਈ ਦੋਵੇਂ ਇੱਕੋ ਜਿਹੇ ਆ। ਚੰਦ ਮੰਮੀ ਫਿਰ ਉਹ ਗੱਲ ਕਰਦੀ ਨਾ, ਚੰਦ ਤੇ ਮੈਨੂੰ ਲੱਗਦਾ ਤੁਹਾਡੇ ਲਾਡਾਂ ਪਿਆਰਾਂ ਨੇ ਚਾੜ ਦੇਣਾ ਵਾ।
ਕੁਛ ਨੀ ਹੁੰਦਾ, ਵਿਹਲੀ ਨਾ ਤੇ ਨਾ ਕੋਈ ਪੈਸਾ ਦਿੰਦੀ ਨਾ ਧੇਲਾ, ਤੂੰ ਉਲ- ਉਲਟ ਮੈਨੂੰ ਗੱਲਾਂ ਕਰਦੀ ਤੂੰ।
ਪੈਸਾ ਧੇਲਾ ਨਹੀਂ ਦਿੰਦੀ, ਤੁਸੀਂ ਪੈਸੇ ਦੇ ਕੇ ਮੈਂ ਵੇਖ ਲਊ ਭਲਾ।
ਆਹ ਸਾਂਭ ਕੇ ਤੇ ਰੱਖ ਚੜ ਤੇ ਆ ਲਾ ਕੇ ਇਹਨਾਂ ਵਾਸਤੇ ਕਮਾਈ ਦਾ ਵਾ।
ਮੰਮੀ।
ਹਾਂ ਦੱਸ।
ਨਹੀਂ ਤੁਸੀਂ ਕੁੜੀ ਦਾ ਕੀ ਲਹੂ ਪੀਤਾ ਵਾ?
ਹੁਣ ਤੇਰੀ ਕਮੀ ਰਹਿ ਗਈ, ਤੂੰ ਵੀ ਹੁਣ ਪੂਰੀ ਕਰ ਲਾ।
ਨਹੀਂ ਜੇ ਉਹ ਖਾਂਦੀ ਪੀਂਦੀ ਤੁਸੀਂ ਹੱਥੋਂ ਕੋ ਤਾਂ ਮੈਂ ਕਿੰਨੀ ਵਾਰੀ ਆਖਿਆ ਵਾ ਕਿ ਜਿੱਦਾਂ ਦਾ ਰਾਜਾ ਉਦਾਂ ਦੀ ਰਹਿਮਤ।
ਹੋਊਗੀ ਤੁਹਾਡੇ ਵਾਸਤੇ ਰਹਿਮਤ, ਰਹਿਮਤ ਤੁਸੀਂ ਤਾਂ ਟ- ਟਲ ਤੇ ਚੜਾਈ।
ਕੀ ਮਾੜੀ ਆ? ਇੰਨੀ ਆਗਿਆਕਾਰੀ ਆ, ਕੰਮ ਧੰਦਾ ਸਾਰਾ ਕਰਦੀ ਆ।
ਉਹ ਕੀ ਨਹੀਂ ਕਰਦਾ, ਦੱਸ ਸਹੀ ਮੈਨੂੰ।
ਖੇਤ ਦੇ ਸਵਾਹ ਕਰਦੇ, ਬੋਰ ਥੱਲੇ ਬੈਠਾ ਜਾ ਕੇ, ਕੀ ਪਤਾ ਕੀ ਕਰਦੇ।
ਵੇ ਉਹਦੀ ਫਿਰਨ ਤੁਰਨ ਦੀ ਉਮਰ ਨਾ ਏਦਾਂ ਕਰਿਆ ਕਰੋ, ਫਿਰ ਉਹ ਤੁਰੂਗਾ ਮਾਸਾ ਵਧੂ ਫੁੱਲੂਗਾ, ਅੰਦਰ ਵਾੜ ਛੜੋ ਉਹਨੂੰ।
ਨਹੀਂ ਕਿਹੜਾ ਵਾ ਨਿਆਣਾ ਦਾ ਫਿਰਦਾ ਤੋਂ ਵਾਧਾ ਫੁੱਲਦਾ ਵਾ।
ਤੈਨੂੰ ਫੇਰ ਪਤਾ ਹੀ ਨਹੀਂਗਾ।
ਨਹੀਂ ਆ ਅੰਦਰ ਰਹਿੰਦੀ ਇਹ ਵਧੀ ਨੀ ਗੀ।
ਮੇਰੀ ਗੱਲ ਸੁਣ, ਮੁੰਡਾ ਮੁੰਡਿਆਂ ਨਾਲ ਫਿਰਦੇ ਹੁੰਦੇ ਆ, ਕੀ ਉਹ ਘਰ ਕੀ ਕਰੇ, ਯਾਰਾਂ ਬੇਲੀਆਂ ਨਾਲ ਗੱਲਾਂ ਬਾਤਾਂ ਮਾਰ ਦੇਣਾ, ਹੋਰ ਉਹ ਕੀ ਕਰਦਾ ਜਾ ਕੇ?
ਉਹ ਮੰਮੀ ਸਮਾਂ ਨੀਗਾ ਚੰਗਾ, ਨਿਆਣੇ ਨੂੰ ਡਾਂਟ ਕੇ ਰੱਖੀਦਾ ਹੋਈਦਾ ਵਾ।
ਉਹ ਕੋਈ ਵਾਕਾਂ ਤੋਂ ਬਾਹਰ ਵਾ ਕਾਕਾ ਉਹ?
ਤੇ ਮੰਮੀ ਘਰ ਮੈਂ ਤਾਂ ਕਦੀ ਵੇਖਿਆ ਨਹੀਂ।
ਤੇ ਮੈਂ ਕਦੀ ਡਾਟਿਆ ਹੀ ਨਹੀਂ ਹਨਾ, ਤੇ ਤੁਸੀਂ ਅਜੇ ਤੱਕ ਖੱਜਲ ਹੁੰਦੇ ਜੇ। ਮੈਂ ਕਦੀ ਪੁੱਛਿਆ ਕਿੱਥੋਂ ਆਏ ਤੇ ਕੀ ਕਰਦੇ ਤੇ ਕੀ ਨਹੀਂ? ਯਕੀਨ ਤੋਂ ਬਾਹਰ ਵੀ ਕੋਈ ਚੀਜ਼ ਹੁੰਦੀ, ਹੁਣ ਤੁਹਾਨੂੰ ਉੱਤੇ ਯਕੀਨ ਹੀ ਨਹੀਂਗਾ।
ਮੰਮੀ ਯਕੀਨ ਹੁੰਦਾ ਵਾ, ਜਿਹੜੇ ਨਿਆਣੇ ਦੇ ਪੇਪਰ ਹੋਣ ਉਹ ਨਿਆਣਾ ਪੜਦਾ ਵਾ ਘਰ ਬਹਿ ਕੇ। ਇਹ ਖੇਡ ਸਵਾਹ ਰਾਤ ਨੂੰ ਪਤਾ ਫੋਨ ਤੇ ਹੁੰਦਾ ਜਦੋਂ ਮੈਂ ਵੇਖਾਂ ਉਹਨੂੰ।
ਬਥੇਰਾ ਰਾਤ ਨੂੰ ਪੜਦਾ ਵਾ। ਤੇ ਫੋਨ ਤੋਂ ਹੀ ਤੇ ਪੜਾਈਆਂ ਹੁਣ ਨਿਆਣੇ ਕਰਦੇ।
ਆ ਵੀ ਪੜਨ ਡਈ ਆ, ਇਸ ਕਿੱਥੇ ਫੋਨ ਇਹਦਾ ਲੱਗੇ।
ਬਸ ਤੁਹਾਨੂੰ ਤਾਂ ਨਾ ਕਾਕਾ ਇਹੋ ਹੀ ਪੜਦੀ ਦਿਖਦੀ ਆ। ਜੇ ਉਹਦੀ ਮਾਂ ਨੇ ਮੇਰਾ ਸਿਰ ਖਾ ਲਿਆ, ਉਹ ਬੋਲਣ ਲੱਗੀ ਕੋਈ ਵੇਖਦੀ ਨਹੀਂ ਰਹਿੰਦੀ ਖੁੰਦੀ ਕਸਰ ਤੂੰ ਕੱਢਦੇ ਹੁਣ।
ਮੀ ਤੁਹਾਡੀਆਂ ਹੱਥ ਨਾਲ ਦਿੱਤੀਆਂ ਨਾ ਸਾਨੂੰ ਮੂੰਹ ਨਾਲ ਖੋਲਣੀਆਂ ਪੈਣੀਆਂ ਵਾ। ਮੁੰਡਾ ਵਾਕਾਂ ਤੋਂ ਬਾਹਰ ਹੁੰਦਾ ਜਾਂਦਾ, ਤੁਹਾਨੂੰ ਨੀ ਗਾ ਦਿਖਣ ਦਿਆ।
ਕਾਕਾ ਕੁਛ ਨਹੀਂ ਹੁੰਦਾ, ਤੁਸੀਂ ਨਾ ਕਾਲੇ ਪਾਓ, ਨਾ ਉਹਨੂੰ ਇੰਨਾ ਗਰਸੋ ਵੀ ਉਹ ਜਿੱਦਾਂ ਤੁਸੀਂ ਬਹੁਤਾ ਉਹਨੂੰ ਰੋਕਦੇ ਜੇ ਤਾਂ ਨਿਆਣਾ ਵਿਗੜਦਾ ਵਾ।
ਪਰ ਮੇਰੀ ਇੱਕ ਗੱਲ ਸੁਣ ਲਓ ਧਿਆਨ ਨਾਲ ਕੰਨ ਖੋਲ ਕੇ, ਜੇ ਉਹਦਾ ਕੋਈ ਲਾਂਭਾ ਆ ਗਿਆ ਨਾ, ਵੇਖੋ ਕਿਦਾਂ ਮੈਂ ਮੋਰ ਬਣਾਉਂਦਾ ਫਿਰ ਉਹਨੂੰ।
ਤੇ ਅਜੇ ਤੱਕ ਤਾਂ ਕੋਈ ਲਾਮਾ ਆਇਆ ਨਹੀਂ, ਹੁਣ ਕਦੋਂ ਲਾਮਾ ਆਉਣਾ ਦਸ ਮਿੰਟ ਤੂੰ ਹੱਦ ਹੋ ਗਈ ਤੇਰੇ ਵਾਲੇ, ਵੇਖਦਾ ਰਹੀ।
ਚਲੋ ਵੇਖ ਲਾਂਗੇ ਫਿਰ।
ਆ ਦਫਾ ਹੋ, ਮੇਰਾ ਸਿਰ ਖਾ ਲਿਆ ਇਹਨਾਂ ਨੇ ਕਿਤੇ। ਗਾਂਹ ਜਾਓ, ਤੁਹਾਡੇ ਲਾਗੇ ਬਹਿਣਾ ਪਚਾਨਵੇਂ ਦਾ ਘਾਟਾ ਵਾ।
ਸਭ ਵਧੀਆ, ਠੀਕ ਠਾਕ ਪੁੱਤ। ਚੱਲ ਠੀਕ ਆ, ਮੇਰਾ ਸਾਰਾ ਹੀ ਕੰਮ ਪਿਆ ਕਰਨ ਵਾਲਾ। ਚੰਗਾ ਫਿਰ, ਚੰਗਾ ਚੰਗਾ।
ਕੁੜੇ ਬਲਜੀਤ, ਕਿਹਦਾ ਫੋਨ ਵਾ?
ਮੰਮੀ ਅਮਰਤ ਦਾ ਹੀ।
ਹਾਂ ਤੇ ਮੇਰੇ ਨਾਲ ਵੀ ਗੱਲ ਕਰਾ ਦਿੰਦੀ ਅਮਰਤ ਦੀ।
ਮੰਮੀ ਕਹਿੰਦਾ ਵਾ ਵੀ ਮੈਂ ਗਰਾਊਂਡ ਤੇ ਜਾਣਾ ਵਾ, ਤੇ ਫਿਰ ਮੈਂ ਉਹ ਕਾਹਲਾ ਪਿਆ ਸੀ ਤੇ ਫੋਨ ਉਹਨੇ ਕੱਟਤਾ, ਆਂਦਾ ਮੈਂ ਥੋੜੀ ਗੱਲ ਕਰਨੀ ਆ।
ਮੇਰ ਬਸ ਤੂੰ ਗੱਲ ਕਰ ਲਿਆ ਕਰ ਤੇ ਬਸ ਹੜਨਾ ਨਾ ਕਿਤੇ, ਮੇਰੇ ਨਾਲ ਨਾ ਗੱਲ ਕਰਾ ਦੀ ਕਿਤੇ। ਮੈਂ ਤਰਸ ਤਰਸ ਕੇ ਇਹਨੂੰ ਲਿਆ ਤੇ ਪਰ ਮੇਰੇ ਨਾਲ ਨਹੀਂ ਤੂੰ ਗੱਲ ਕਰਾਉਂਦੀ, ਇਹ ਗੱਲ ਤੂੰ ਬਹੁਤ ਹੈਗੀ ਏ। ਤੈਨੂੰ ਤੇ ਇੰਨਾ ਨਹੀਂ ਪਤਾ ਵੀ ਕਿੱਦਾਂ ਮੈਂ ਮਰ ਮਰ ਕੇ ਲੱਭੇ ਸੀ, ਤਰਸ ਗਈ ਮੈਂ ਵੇਖਣ ਨੂੰ।
ਮੰਮੀ
ਪਹਿਲਾਂ ਤੂੰ ਓਦਾਂ ਹੋਸਟਲ ਚ ਪਾ ਛੜਿਆ, ਹੁਣ ਤੂੰ ਨਾਨਕੇ ਛੱਡਿਆ ਵਾ, ਕਿਉਂ ਇੱਥੇ ਨਹੀਂ ਰਹਿ ਸਕਦਾ? ਹੜ ਕੋ ਸੜਨਾ ਨਾ ਪਿਆਰ ਪੈਣ ਦੇਈ ਤੂੰ ਉਹਦਾ।
ਮੰਮੀ ਗੱਲ ਪਿਆਰ ਪੈਣ ਦੀ ਆ, ਹੁਣ ਮੇਰੇ ਨਾਲ ਵੀ ਤੇ ਉਹਦਾ ਪਿਆਰ ਹੈਗਾ, ਆਪਣੇ ਪਿਓ ਨਾਲ ਵੀ ਹੈਗਾ, ਤੇ ਤੁਹਾਡੇ ਨਾਲ ਵੀ ਫੋਨ ਤੇ ਗੱਲ ਕਰਦਾ ਹੀ ਆ। ਚੱਲ ਅੱਜ ਨਹੀਂ ਕਰਾਈ ਗਈ ਤੇ ਗੱਲ ਵੱਖਰੀ ਆ। ਤੇ ਨਾਲੇ ਮੰਮੀ ਉਹਨੇ ਇੱਥੇ ਆਣ ਕੇ ਕਰਨਾ ਕੀ ਆ? ਇੱਥੇ ਤਾਂ ਗੋੜੇ ਗੋੜੇ ਨਸ਼ੇ ਆ, ਤੇ ਗ- ਗ- ਗਲੀ ਸਾਡੀ ਤੇ ਕੋਲ ਕੋਲ ਨਸ਼ੇ ਵੇਚਦੇ ਤੇ ਖਾਂਦੇ ਆ, ਤੇ ਮੈਂ ਆਪਣਾ ਮੁੰਡਾ ਖਰਾਬ ਕਰਨਾ ਲਿਆ ਕੇ? ਨਾਲੇ ਉਹਦੇ ਮਾਮੇ ਨਾ ਚੰਗੇ ਰਾਹ ਪਾਉਣ ਡੇ ਆ, ਇਹ ਵੇਲੇ ਗਰਾਊਂਡ ਤੇ ਜਾਂਦਾ ਵਾ, ਰਾਤ ਨੂੰ ਆਣ ਕੇ ਸੌਂ ਜਾਂਦਾ, ਕਦੀ ਫੋਨ ਵੇਂਦਾ। ਪਤਾ ਕਿੰਨਾ ਉਹਨਾਂ ਨੇ ਉਹ ਲਗਾਮਾਂ ਕੱਸੀਆਂ ਵਾ ਉਹਦੀਆਂ।
ਅੱਛਾ, ਬੱਲੇ ਨਹੀਂ ਤੇਰੇ, ਉਹਨਾਂ ਨੇ ਲਗਾਮਾਂ ਕਿੱਥੇ ਤੇ ਅਸੀਂ ਇੱਥੇ ਸਦਾਈ ਆ ਹੈਂ? ਅਸੀਂ ਨਹੀਂ ਸਾਂਭ ਸਕਦੇ? ਸਾਡਾ ਪੋਤਾ ਸੀਗਾ ਆ, ਨਿੱਕਾ ਨਹੀਂ ਰਹਿਣ ਡਿਆ, ਇਹ ਕਿੰਨਾ ਕੁ ਬਾਹਰ ਫਿਰਨ ਡਿਆ ਜਾਂ ਕੋ ਕਰਨ ਡਿਆ ਵਾ, ਤੇ ਲਗਾਮਾਂ ਨਹੀਂ ਛੱਡ- ਇਹਦੀਆਂ ਢਿੱਲੀਆਂ ਛੱਡੀਆਂ ਤੇ ਉਹਦੀਆਂ ਉਹਨਾਂ ਨੇ ਜਿਆਦੀਆਂ ਕੱਸ ਦਿੱਤੀਆਂ। ਮਾਮੇ ਮਾਮੇ ਮਾਮੇ, ਹੀ ਹੀਰ ਕਮਲੀ ਹੋ ਗਈ ਤੇਰੇ ਮਾਮਿਆਂ ਦੀ।
ਮੰਮੀ, ਤੈਨੂੰ ਪਤਾ ਵੀ ਹੈਗਾ ਵਾ ਵੀ ਮਾਮੇ ਉਹਦੇ ਨੌਕਰੀਆਂ ਵਾਲੇ ਆ, ਕਿਤੇ ਨਾ ਕਿਤੇ ਅੜਾ ਦੇਣਗੇ। ਨਾਲੇ ਉਹ ਟੈਸਟ ਦੇਣੇ ਆ, ਦੇਣਾ ਵਾ ਉਹਨੇ, ਆਪੇ ਕਿਤੇ ਨੌਕਰੀ ਤੇ ਲੱਗ ਜਾਣਾ ਵਾ, ਤੇ ਫਿਰ ਮੰਮੀ ਇੱਥੇ ਆਣ ਕੇ ਕਰਨਾ ਵੀ ਕੀ ਆ?
ਨਹੀਂ ਬਲਜੀਤ, ਹਾਥ ਗੱਲਾਂ ਤੋਂ ਰਹਿਣ ਦੇ। ਜੇ ਨੌਕਰੀ ਤੇ ਲਾਉਣਾ ਤੇ ਜੇ ਇੱਥੇ ਰਹਿੰਦਾ ਤਾਂ ਨਹੀਂ ਲਵਾ ਸਕਦੇ ਹੋ? ਉੱਥੇ ਰਹਿ ਕੇ ਬਹੁਤਾ ਨੌਕਰੀ ਤੇ ਲੱਗ ਸਕਦਾ ਵਾ ਹੈ? ਇੱਕੋ ਟਿੰਗ ਵਾ, ਉਹ ਵੀ ਤੂੰ ਬਾਹਰ ਕੱਢੀ ਆ। ਤੈਨੂੰ ਤਾਂ ਪਤਾ ਨਹੀਂ ਕੋਈ ਤੇ ਮੁਹੱਬਤ ਨਹੀਂ ਹੈਗਾ ਨਿਆਣਿਆਂ ਨਾਲ ਹੈ। ਹੱਦ ਹੋ ਗਈ ਆ, ਤੇਰੇ ਵਰਗੀ ਕੋਈ ਮਾਂ ਹੋਊਗੀ ਵੀ ਨਿਆਣੇ ਨੂੰ ਬਾਹਰ ਹੀ ਕੱਢ ਛੱਡਣਾ ਵੀ ਘਰ ਆਵੇ ਨਾ। ਮੇਰਾ ਤਾਂ ਨਹੀਂ ਜੀ ਲੱਗਦਾ, ਹੁਣ ਉਹਨੂੰ ਘਰ ਸੱਦ।